ਓਕੇ ਆ ਜੀ, ਆਪਣੀ ਫੁੱਲ ਗਾਰੰਟੀ ਆ। ਬੰਦਾ ਬਾਹ ਕੇ ਜੇ ਕਿਤੇ ਵੀ ਨੁਕਸ ਹੋਵੇ ਪੈਸੇ ਲੈ ਜੇ, ਟਰੈਕਟਰ ਖੜਾ ਜੇ।
ਅੱਛਾ, ਮਤਲਬ ਪਹਿਲਾਂ
ਕਿਤੋਂ ਬਿਲਡਿੰਗ ਨਹੀਂ, ਕਿਤੋਂ ਕੁਛ ਨਹੀਂ, ਮੇਰੇ ਨੌਵਾਂ ਟਰੈਕਟਰ, ਬੈਟਰੀ ਦੀ ਵੀ ਗਾਰੰਟੀ ਪਈ ਆ ਜੀ।
ਬੈਟਰੀ ਦੀ ਵੀ ਗਾਰੰਟੀ ਪਈ ਆ।
ਹਾਂਜੀ ਹਾਂਜੀ, ਟੌਪ ਆ ਜੀ ਟੌਪ, ਕਿਤੋਂ ਵੀ ਬੰਦਾ ਚਲਾ ਕੇ।
ਇੰਜਨ ਗੇਅਰ ਪੱਖੋਂ ਦਾ ਮਤਲਬ ਪੂਰਾ। ਟਾਇਰ ਹੈਗੇ ਆ ਪਚੱਤਰ ਪੈਸੇ, ਚੌਦਾਂ ਦੇ ਟਾਇਰ ਨੇ।
ਪਝੱਤਰ ਪੈਸੇ ਟਾਇਰ, ਹਾਂਜੀ ਹਾਂਜੀ, ਚੌਦਾਂ ਟਾਇਰ ਜੀ, ਚੌਦਾਂ ਨੌ ਅਠਾਈ ਦੇ।
ਰਿੰਬ ਵੀ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਚੰਗਾ ਪਿਆ ਹੈਗਾ, ਸਾਫ਼। ਲਓ ਜੀ, ਕਰੋ ਚੈੱਕ ਵਿੱਚੋਂ ਤੇ
ਆਪਾਂ ਇਹ ਕਹਿੰਦੇ ਆ ਬਾਈ ਵੀ ਟਰੈਕਟਰ ਘਰੇ ਰੱਖਣ ਵਾਲਾ ਲੈ ਕੇ ਜਾਵੇ, ਯਾਦ ਕਰੂ ਬੰਦਾ ਟਰੈਕਟਰ ਜਿਹੜਾ ਲੈ ਕੇ ਜਾਊ।
ਮੈਂ ਫੁੱਲ ਗਾਰੰਟੀ ਆਪਣੀ।
ਫੁੱਲ ਗਾਰੰਟੀ, ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ ਤੇ ਅੱਜ ਫੇਰ ਤੁਹਾਡੇ ਵਾਸਤੇ ਲੈ ਕੇ ਆਏ ਆ SWARAJ ਅੱਠ ਸੌ ਪਚਵੰਜਾ ਘਰੇ ਖੜਾ ਟਰੈਕਟਰ, ਤੇ ਕਿੱਥੇ ਖੜਾਗਾ ਵੀਡੀਓ ਐਂਡ ਤੱਕ ਦੇਖਿਓ ਤੇ ਕਿੰਨੇ ਚ ਬਣ ਜੂ, ਕਿੰਨਾ ਮਾਡਲ ਆ, ਸਾਰਾ ਕੁਝ ਦੱਸਾਂਗੇ। ਪਹਿਲਾਂ ਬਾਈ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ?
ਤੇ ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਕੀ ਆ?
ਬਲਦੀਪ ਸਿੰਘ ਜੀ,
ਬਲਦੀਪ ਸਿੰਘ। ਤੇ ਆਪਾਂ ਖੜੇ ਕਿੱਥੇ ਆ? ਆਪਾਂ ਦਵਾਨੇ ਪਿੰਡ ਖੜੇ ਆ, ਜ਼ਿਲ੍ਹਾ ਬਰਨਾਲਾ।
ਦਵਾਨੇ ਪਿੰਡ ਜੀ, ਜ਼ਿਲ੍ਹਾ ਬਰਨਾਲਾ।
ਤੇ ਆਹ SWARAJ ਅੱਠ ਸੌ ਪਚਵੰਜਾ ਇਹ ਕਿੰਨਾ ਮਾਡਲ ਆ?
ਹਾਂਜੀ ਹਾਂਜੀ, ਇਹ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਆ। ਤੇ ਕੰਡੀਸ਼ਨ ਪੱਖੋਂ?
ਓਕੇ ਆ ਜੀ, ਆਪਣੀ ਫੁੱਲ ਗਾਰੰਟੀ ਆ। ਬੰਦਾ ਬਾਹ ਕੇ ਜੇ ਕਿਤੇ ਵੀ ਨੁਕਸ ਹੋਵੇ ਪੈਸੇ ਲੈ ਜੇ, ਟਰੈਕਟਰ ਖੜਾ ਜੇ।
ਅੱਛਾ, ਮਤਲਬ ਪਹਿਲਾਂ
ਕਿਤੋਂ ਬਿਲਡਿੰਗ ਨਹੀਂ, ਕਿਤੋਂ ਕੁਛ ਨਹੀਂ, ਮੇਰੇ ਨੌਵਾਂ ਟਰੈਕਟਰ, ਬੈਟਰੀ ਦੀ ਵੀ ਗਾਰੰਟੀ ਪਈ ਆ ਜੀ।
ਬੈਟਰੀ ਦੀ ਵੀ ਗਾਰੰਟੀ ਪਈ ਆ।
ਹਾਂਜੀ ਹਾਂਜੀ, ਟੌਪ ਆ ਜੀ ਟੌਪ, ਕਿਤੋਂ ਵੀ ਬੰਦਾ ਚਲਾ ਕੇ ਜੋ ਮਰਜ਼ੀ ਕਰਕੇ ਦੇਖ ਲੈ ਯਾਰ ਇਹਨਾਂ।
ਇੰਜਨ ਗੇਅਰ ਪੱਖੋਂ ਦਾ ਮਤਲਬ ਪੂਰਾ, ਮੈਂ ਚਲਾ ਕੇ ਵੀ ਮਤਲਬ ਹੈ।
ਹਾਂਜੀ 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 ਹਾਂਜੀ,
ਤੇ ਪਿੱਛੋਂ ਵੀ ਕੰਡੀਸ਼ਨ ਚੰਗੀ ਪਈ ਆ, ਲੈਂਕਾਂ ਲੂੰਕਾਂ ਦਾ ਵੀ ਚੰਗਾ ਪਿਆ। ਤੇ ਟਾਇਰ ਹੈਗੇ ਆ ਪਚੱਤਰ ਪੈਸੇ, ਚੌਦਾਂ ਦੇ ਟਾਇਰ ਨੇ।
ਪਝੱਤਰ ਪੈਸੇ ਟਾਇਰ, ਹਾਂਜੀ ਹਾਂਜੀ, ਚੌਦਾਂ ਟਾਇਰ ਜੀ, ਚੌਦਾਂ ਨੌ ਅਠਾਈ ਦੇ।
ਰਿੰਬ ਵੀ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਚੰਗਾ ਪਿਆ ਹੈਗਾ, ਸਾਫ਼ ਪਿਆ। ਤੇ ਆ ਜਿਹੜਾ ਸਿਸਟਮ ਵਗੈਰਾ ਲੱਗਿਆ ਹੋਇਆ ਆਪਾਂ ਨਾਲ ਹੀ ਦੇਣਾ,
ਇਹ ਨਾਲ ਹੀ ਨਾਲ ਹੀ ਕੁਛ ਨਹੀਂ ਲਾਉਣਾ ਯਾਰ, ਆਪਾਂ ਵਪਾਰੀਆਂ ਵਾਂਗੂ ਨਹੀਂ ਕਰਨਾ।
ਠੀਕ ਆ, ਕੋਈ ਕਲਮ ਪੇਟ ਵੀ ਨਹੀਂ ਲੱਗਿਆ।
ਨਾ ਨਾ ਨਾ, ਕੁਛ ਨਹੀਂ ਜਮੀ ਯਾਰ।
ਤੇ ਆਪਾਂ ਮਾੜਾ ਫਿਰ ਵਿੱਚੋਂ ਵੀ ਦਿਖਾ ਦਨੇ। ਲੈ ਦਿਖਾਈ ਪੱਟੀ। ਲਓ ਜੀ, ਕਰੋ ਚੈੱਕ ਵਿੱਚੋਂ। ਤੇ ਇੱਕ ਤਾਂ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਅਠਾਨਵੇਂ ਸੱਤ ਬਿਆਸੀ ਉਣੰਜਾ ਚਾਰ ਸੌ ਛੇ।
ਅਠਾਨਵੇਂ ਸੱਤ ਬਿਆਸੀ ਉਣੰਜਾ ਚਾਰ ਸੌ ਛੇ। ਬਾਕੀ ਇਹ ਜਿਹੜਾ ਬਾਈ ਦਾ ਮੋਬਾਈਲ ਨੰਬਰ ਆ ਟਾਈਟਲ 'ਚ ਚੱਲੀ ਜਾਂਦਾ ਹੈਗਾ। ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਪਿੰਡ ਦਵਾਨੇ, ਜ਼ਿਲ੍ਹਾ ਬਰਨਾਲਾ।
ਆਪਾਂ ਇਹ ਕਹਿੰਦੇ ਆ ਬਾਈ ਵੀ ਟਰੈਕਟਰ ਘਰੇ ਰੱਖਣ ਵਾਲਾ ਲੈ ਕੇ ਜਾਵੇ, ਯਾਦ ਕਰੂ ਬੰਦਾ ਟਰੈਕਟਰ ਜਿਹੜਾ ਲੈ ਕੇ ਜਾਊ।
ਮੈਂ ਫੁੱਲ ਗਾਰੰਟੀ ਆਪਣੀ ਤੇ ਫੁੱਲ ਗਾਰੰਟੀ।
ਫੁੱਲ ਗਾਰੰਟੀ, ਹਾਂਜੀ ਹਾਂਜੀ ਹਾਂਜੀ।
ਤੇ ਆਪਣੀ ਹੁਣ ਇਹਦੀ ਡਿਮਾਂਡ ਕੀ ਆ?
ਡਿਮਾਂਡ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਬਸ ਥੋੜ੍ਹਾ ਬਹੁਤਾ ਮਾਣ ਕਰਦੇ ਹਾਂ ਆਪਾਂ।
ਮੌਕੇ ਤੇ ਕੋਈ ਮਾਨਤਾਨ ਥੋੜਾ ਬਹੁਤ ਮਾਣ ਕਰ ਦਾਂਗੇ।
ਹਾਂਜੀ।
ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣਾ SWARAJ ਅੱਠ ਸੌ ਪਚਵੰਜਾ। ਤਾਂ ਧੰਨਵਾਦ, ਮਿਹਰਬਾਨੀ।